ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਮੈਂ ਹਾਂ ਤੁਹਾਡੀ ਆਪਣੀ ਅਧਿਆਪਕਾ Bimaljit Kaur, Head Teacher, ਸਰਕਾਰੀ Primary Smart School Lidhran, cluster Bahadarpur, block Cheema ਤੇ ਜ਼ਿਲ੍ਹਾ ਸੰਗਰੂਰ। ਸੋ ਬੱਚਿਓ, ਅੱਜ ਕਿੰਨੀ ਫਰਵਰੀ ਆ? ਕਿੰਨੀ ਫਰਵਰੀ ਆ? 28 ਫਰਵਰੀ ਨੂੰ ਬੱਚਿਓ ਰਾਸ਼ਟਰੀ ਵਿਗਿਆਨ ਦਿਵਸ ਹੁੰਦਾ। ਪਤਾ ਸਾਨੂੰ?
ਹਾਂਜੀ।
ਕੀ ਹੁੰਦਾ? ਰਾਸ਼ਟਰੀ
ਵਿਗਿਆਨ ਦਿਵਸ।
28 ਫਰਵਰੀ ਨੂੰ ਰਾਸ਼ਟਰੀ ਵਿਗਿਆਨ ਦਿਵਸ ਹੁੰਦਾ। ਸੋ ਬੱਚਿਓ, ਇਹਦੇ ਸੰਬੰਧ ਵਿੱਚ ਹੀ ਮੈਂ ਤੁਹਾਡੇ ਨਾਲ ਇੱਕ ਗੱਲਬਾਤ ਕਰੂੰਗੀ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਜੋ ਵੀ ਮੈਂ ਤੁਹਾਨੂੰ ਗੱਲਾਂ ਦੱਸੂੰਗੀ, ਉਸ ਦੇ ਉੱਤੇ ਅਮਲ ਜ਼ਰੂਰ ਕਰੋਗੇ। ਕਰੋਗੇ ਨਾ?
ਹਾਂਜੀ।
ਸੋ ਬੱਚਿਓ, ਵਿਗਿਆਨ ਆ ਜਿਹੜਾ ਸਦਾ ਹੀ ਮਨੁੱਖਤਾ ਦੇ ਕਲਿਆਣ ਦਾ ਵਸੀਲਾ ਰਿਹਾ। ਵਿਗਿਆਨ ਸਦਾ ਹੀ ਮਨੁੱਖਤਾ ਦੇ ਕਲਿਆਣ ਦਾ ਵਸੀਲਾ ਜਿਹੜਾ ਰਹੀ ਆ। ਸਾਇੰਸਦਾਨਾਂ ਨੇ ਆਪਣੀਆਂ ਵਡਮੁੱਲੀਆਂ ਕਾਢਾਂ ਰਾਹੀਂ ਮਨੁੱਖ ਨੂੰ ਖੁਸ਼ਹਾਲ ਅਤੇ ਆਨੰਦਮਈ ਜੀਵਨ ਪ੍ਰਦਾਨ ਕੀਤਾ। ਕੀ ਕੀਤਾ? ਆਨੰਦਮਈ ਜੀਵਨ ਬਤੀਤ ਕੀਤਾ, ਜੀਵਨ ਪ੍ਰਦਾਨ ਕੀਤਾ। ਸਮਝ ਲੱਗੀ ਬੱਚਿਓ? ਕੀ ਕੀਤਾ ਵਿਗਿਆਨ ਨੇ? ਆਨੰਦਮਈ। ਹਾਂ, ਗੁੱਡ। ਧਿਆਨ ਦਵੋ। ਦੁਨੀਆ ਨੂੰ ਵਿਕਾਸ ਦੇ ਰਾਹ ਤੇ ਤੋਰਨ ਲਈ ਇਹਨਾਂ ਸਾਇੰਸਦਾਨਾਂ ਨੇ ਲੰਮੀ ਘਾਲਣਾ, ਤਿਆਗ, ਲੰਮੀ ਘਾਲਣਾ, ਤਿਆਗ ਅਤੇ ਦਰਪੇਸ਼ ਚੁਣੌਤੀਆਂ ਅਤੇ ਸੰਘਰਸ਼ਮਈ ਜ਼ਿੰਦਗੀ ਬਤੀਤ ਕਰਨੀ ਪਈ। ਕਿਹੋ ਜਿਹੀ ਜ਼ਿੰਦਗੀ ਬਤੀਤ ਕਰਨੀ ਪਈ? ਸੰਘਰਸ਼ਮਈ। ਵਿਗਿਆਨੀਆਂ ਦੀ ਸਖਤ ਮਿਹਨਤ ਸਦਕਾ, ਵਿਗਿਆਨੀਆਂ ਦੀ ਸਖਤ ਮਿਹਨਤ, ਸਿਦਕ, ਸਿਰੜ, ਲਗਾਤਾਰਤਾ, ਦ੍ਰਿੜ ਨਿਸ਼ਚੇ, ਲਗਨ ਅਤੇ ਸਮਾਜ ਭਲਾਈ ਦੇ ਅੰਦਰੂਨੀ ਜਜ਼ਬੇ ਕਾਰਨ ਹਰ ਵਰਤਾਰੇ ਨੂੰ ਤਰਕ ਦੀ ਜਗ੍ਹਾ ਤੇ ਲਿਆ ਕੇ ਖੜਾ ਕਰ ਦਿੱਤਾ। ਕਾਹਦੇ ਰਾਹ ਤੇ ਖੜਾ ਕਰ ਦਿੱਤਾ ਲਿਆ ਕੇ? ਤਰਕ ਦੇ। ਤਰਕ ਦੇ ਰਾਹ ਤੇ ਲਿਆ ਕੇ ਖੜਾ ਕਰ ਦਿੱਤਾ। ਕਿਹਨਾਂ ਨੇ? ਵਿਗਿਆਨੀਆਂ ਨੇ, ਵਿਗਿਆਨ ਨੇ। ਠੀਕ ਹੈ, ਇੱਥੇ ਤੱਕ ਪਤਾ ਲੱਗਿਆ ਬੱਚਿਓ? ਅੱਜ 28 ਫਰਵਰੀ ਵਿਗਿਆਨ ਦਿਵਸ ਬਾਰੇ ਗੱਲ ਕਰ ਰਹੇ ਹਾਂ ਆਪਾਂ। ਤਰਕ ਦੇ ਰਾਹ ਤੇ ਲਿਆ ਕੇ ਖੜਾ ਕਰਤਾ। ਠੀਕ ਹੈ। ਸਮਾਜ ਦੇ ਹਰ ਪ੍ਰਾਣੀ ਨੂੰ ਹੈਰਾਨ ਕਰ ਦਿੱਤਾ। ਤੇ ਸਮਾਜ ਵਿੱਚ ਤਿੰਨ ਤਰ੍ਹਾਂ ਦੇ ਲੋਕ ਰਹਿੰਦੇ ਨੇ। ਕਿੰਨੇ ਤਰ੍ਹਾਂ ਦੇ ਰਹਿੰਦੇ ਆ? ਕਿੰਨੇ ਤਰ੍ਹਾਂ ਦੇ ਰਹਿੰਦੇ ਨੇ? ਤਿੰਨ ਤਰ੍ਹਾਂ ਦੇ। ਹੁਣ ਮੈਂ ਤੁਹਾਨੂੰ ਅੱਗੇ ਦੱਸੂੰਗੀ ਵੀ ਤਿੰਨ ਤਰ੍ਹਾਂ ਦੇ ਲੋਕ ਕਿੱਦਾਂ ਰਹਿੰਦੇ ਨੇ। ਠੀਕ ਆ।
ਧਿਆਨ ਦਿਓ, ਨੰਬਰ 1 ਤੇ ਉਹ ਲੋਕ ਜੋ ਆਪਣੇ ਲਈ ਜਿਉਂਦੇ ਹਨ। ਨੰਬਰ 1 ਤੇ ਕਿਹੜੇ ਲੋਕ ਦੱਸਿਆ ਮੈਂ?
ਜੋ ਆਪਣੇ ਲਈ ਜਿਉਂਦੇ ਹਨ।
ਨੰਬਰ 1 ਤੇ ਉਹ ਲੋਕ ਜੋ ਆਪਣੇ ਲਈ ਜਿਉਂਦੇ ਹਨ। ਤੇ ਨੰਬਰ 2 ਫਿਰ ਤੁਸੀਂ ਦੱਸੋ। ਨੰਬਰ 2 ਦੱਸੋ ਜੀ। ਨੰਬਰ 2 ਤੇ ਉਹ ਲੋਕ ਜੋ ਆਪਣੇ ਲਈ ਅਤੇ ਆਪਣੇ ਪਰਿਵਾਰ ਲਈ ਕੁਝ ਕਰਦੇ ਨੇ। ਨੰਬਰ 2, ਨੰਬਰ 1 ਤੇ ਕਿਹੜੇ ਲੋਕ ਰਹਿੰਦੇ ਆ? ਜੋ ਆਪਣੇ ਲਈ ਜਿਉਂਦੇ ਨੇ, ਜੋ ਆਪਣੇ ਲਈ ਸਿਰਫ ਜਿਉਂਦੇ ਨੇ। ਤੇ ਨੰਬਰ 2 ਤੇ ਕਿਹੜੇ ਲੋਕ ਰਹਿੰਦੇ ਨੇ? ਜੋ ਆਪਣੇ ਆਪ ਲਈ ਤੇ ਆਪਣੇ ਨਾਲ ਨਾਲ ਪਰਿਵਾਰ ਲਈ ਵੀ ਕੁਝ ਕਰਦੇ ਨੇ, ਜਿਉਂਦੇ ਨੇ। ਅਤੇ ਤੀਜੇ ਕੁਝ ਕੁ ਲੋਕ ਬਿਰਲੇ ਹੀ ਹੁੰਦੇ ਨੇ। ਤੀਜੇ ਲੋਕ ਬਹੁਤ ਬਿਰਲੇ ਹੁੰਦੇ ਨੇ, ਹਨਾ? ਸਮਝ ਲੱਗ ਰਹੀ ਆ? ਇਹ ਸੁਸਤ ਬੈਠੀ ਸੀ ਤਾਂ ਇਸ ਕਰਕੇ ਇਹਦੇ ਵੱਲ ਇਸ਼ਾਰਾ ਕਰਨਾ ਪਿਆ। ਬਿਰਲੇ ਹੁੰਦੇ ਨੇ ਜੋ ਆਪਣੇ ਆਪ ਨੂੰ ਭੁੱਲ ਕੇ ਸਮਾਜ ਅਤੇ ਲੋਕਾਂ ਲਈ ਆਪਣੀ ਪੂਰੀ ਜ਼ਿੰਦਗੀ ਲਾ ਦਿੰਦੇ ਨੇ। ਤੀਜੇ ਤਰ੍ਹਾਂ ਦੇ ਲੋਕ ਕਿਹੜੇ ਹੁੰਦੇ ਨੇ?
ਜੋ ਸਮਾਜ ਲਈ ਆਪਣੀ ਪੂਰੀ ਜ਼ਿੰਦਗੀ।
ਹਾਂ, ਜੋ ਸਮਾਜ ਲਈ ਆਪਣੀ ਪੂਰੀ ਜ਼ਿੰਦਗੀ ਲਾ ਦਿੰਦੇ ਨੇ। ਤੀਜੀ ਤਰ੍ਹਾਂ ਦੇ ਲੋਕ ਕਿਹੜੇ ਹੁੰਦੇ ਨੇ?
ਜੋ ਸਮਾਜ ਲਈ ਆਪਣੀ ਜ਼ਿੰਦਗੀ ਲਾ ਦਿੰਦੇ।
ਹਾਂ। ਪਹਿਲੀ ਤਰ੍ਹਾਂ ਦੇ ਲੋਕ ਕਿਹੜੇ ਹੁੰਦੇ ਨੇ? ਜੋ ਆਪਣੇ ਆਪ ਲਈ ਜਿਉਂਦੇ ਨੇ। ਦੂਜੀ ਤਰ੍ਹਾਂ ਦੇ ਲੋਕ ਕਿਹੜੇ ਹੁੰਦੇ ਨੇ?
ਜੋ ਆਪਣੇ ਪਰਿਵਾਰ।
ਹਾਂ, ਤੇ ਤੀਜੀ ਤਰ੍ਹਾਂ ਦੇ ਲੋਕ ਕਿਹੜੇ ਹੁੰਦੇ ਨੇ?
ਜੋ ਆਪਣੀ ਜ਼ਿੰਦਗੀ
ਸਾਡੇ ਲਈ ਲਾ ਦਿੰਦੇ ਨੇ। ਤੀਜੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ ਜੋ ਸਾਰੀ ਜ਼ਿੰਦਗੀ ਸਾਡੇ ਲਈ ਕੁਰਬਾਨ ਕਰ ਦਿੰਦੇ ਨੇ। ਕਿੰਨੇ ਤਰ੍ਹਾਂ ਦੇ ਲੋਕ ਹੋ ਗਏ ਫਿਰ ਹੁਣ?
ਤਿੰਨ।
ਹਾਂ, ਤਿੰਨ ਤਰ੍ਹਾਂ ਦੇ। ਸਮਾਜ ਉਹਨਾਂ ਨੂੰ ਹਮੇਸ਼ਾ ਯਾਦ ਕਰਦਾ ਹੈ। ਕੀ ਕਰਦਾ?
ਯਾਦ।
ਹਾਂ, ਵਿਗਿਆਨੀਆਂ ਨੇ ਜੋ ਸਾਡੀਆਂ ਜ਼ਿੰਦਗੀਆਂ ਸਵਾਰਨ ਲਈ ਆਪਣੀਆਂ ਜ਼ਿੰਦਗੀਆਂ ਲੇਖੇ ਲਾਈਆਂ ਨੇ, ਤਾਂ ਸਾਨੂੰ ਉਹਨਾਂ ਤੋਂ ਹਮੇਸ਼ਾ ਪ੍ਰੇਰਨਾ ਮਿਲਦੀ ਰਹੂਗੀ ਅਤੇ ਅਸੀਂ ਹਮੇਸ਼ਾ ਵਿਗਿਆਨੀਆਂ ਨੂੰ ਯਾਦ ਕਰਦੇ ਰਹਾਂਗੇ। ਇਹ ਸੀ ਬੱਚਿਓ 28 ਫਰਵਰੀ ਰਾਸ਼ਟਰੀ ਵਿਗਿਆਨ ਦਿਵਸ ਬਾਰੇ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਘਰੇ ਆਪਣੇ ਮਾਤਾ-ਪਿਤਾ ਨਾਲ, ਆਪਣੇ ਆਸ ਗੁਆਂਢ ਦੇ ਲੋਕਾਂ ਨਾਲ ਤੇ ਆਪਣੇ ਭੈਣ ਭਾਈਆਂ ਨਾਲ ਜ਼ਰੂਰ ਸਾਂਝੀਆਂ ਕਰੋਗੇ, ਤਾਂ ਕਿ ਬੱਚਿਓ ਜਿਹੜੇ ਵਹਿਮ ਭਰਮ ਕਰਦੇ ਨੇ ਲੋਕ, ਉਹਨਾਂ ਨੂੰ ਤੁਸੀਂ ਵਿਗਿਆਨਕ ਨਜ਼ਰੀਏ ਨਾਲ ਦੇਖਣ ਲਈ ਮਜਬੂਰ ਕਰੋਗੇ ਅਤੇ ਵਹਿਮਾਂ ਭਰਮਾਂ ਦੇ ਵਿੱਚੋਂ ਜ਼ਰੂਰ ਕੱਢੋਗੇ। ਕੱਢੋਗੇ ਨਾ?
ਹਾਂਜੀ।
ਹਾਂ, ਮੇਰੇ ਨਾਲ ਵਾਅਦਾ ਕਰੋ ਵੀ ਅਸੀਂ ਜੀ ਵਿਗਿਆਨਕ ਸੋਚ ਜ਼ਰੂਰ ਅਪਣਾਵਾਂਗੇ। ਅਪਣਾਉਂਗੇ?
ਹਾਂਜੀ।
ਹਾਂਜੀ, thank you ਬੇਟਾ, ਧੰਨਵਾਦ ਬੱਚਿਓ। Bye bye, bye bye.